ਲਓ ਵੀ ਮਿੱਤਰ, ਫਿਰ ਤਲਵੰਡੀ ਖੜੀ ਆ ਟਰੈਕਟਰ ਮੇਲੇ ਤੇ, ਤੇ ਸਵਰਾਜ ਖੜਾ ਅੱਠ ਸੌ ਪਚਵੰਜਾ, ਪੰਦਰਾਂ ਮਾਡਲ ਆ, ਪੰਜ ਪੱਚੀ ਡਿਮਾਂਡ ਹੈ। ਰਿਵਰਸ ਵੀਡੀਓ 'ਚ ਆ ਗਿਆ ਤੇ ਬਾਕੀ ਜਿਹੜੀ ਡਿਟੇਲ ਆਪਾਂ ਨਿੱਕੇ ਤੋਂ ਲੈ ਕੇ ਦੇਣੀ। ਨਿੱਕੇ, ਕੀ ਹਾਲ ਚਾਲ ਹੈ?
ਬਹੁਤ ਵਧੀਆ। ਹੋ ਢਿੱਲੋਂ ਸਾਹਿਬ, ਕੀ ਹਾਲ ਨੇ?
ਠੀਕ ਠਾਕ, ਵਧੀਆ। ਹੋ ਠੀਕ ਹੈ?
ਬਹੁਤ ਵਧੀਆ ਵੀ, ਬਹੁਤ ਵਧੀਆ।
ਵੱਢ ਲੀਆਂ ਕਣਕਾਂ, ਬਣਾ ਲੀਆਂ ਤੂੜੀਆਂ ਹੈ?
ਹਾਂ ਹਾਂ, ਵਰੀ ਜਾਓ।
ਹੋ ਗਏ ਉਸ ਕੰਮਾਂ ਤੇ ਫੇਰ ਹੈ ਦੁਬਾਰੇ ਹਨਾ।
ਹਾਂ, ਦੁਬਾਰੇ।
ਤੇ ਇਹਦੀ ਦੀ ਕਰਾ ਡਿਟੇਲ ਸੋਹਣਿਆ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਹਾਂਜੀ।
ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ।
ਪੰਜ ਪੱਚੀ ਵੀਰੇ?
ਆ ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ।
ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ।
ਤੇ ਐਚ ਆਰ ਬਾਈ ਪਹਿਲੀ ਪਾਰਟੀ ਦਾ ਨੰਬਰ ਆ, ਐਨ ਓ ਸੀ ਮਿਲੂਗੀ।
ਫਸਟ, ਅੱਛਾ, ਐਚ ਆਰ ਬਾਈ ਆ ਗਿਆ ਹਰਿਆਣੇ ਦਾ, ਫਸਟ ਓਨਰ ਆ ਗਿਆ, ਐਨ ਓ ਸੀ ਕਲੀਅਰ ਹੋ ਜੂਗੀ।
ਹਾਂ, ਪਹਿਲੇ ਮਾਲਕ। ਹਾਂ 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 ਹਾਂ।
ਅੱਛਾ, ਠੀਕ ਹੈ। ਤੇ ਟਾਇਰਾਂ ਦੀ ਕੀ ਡਿਟੇਲ ਹੈ ਯਾਰ ਇਹਦੇ?
ਟਾਇਰ ਚੌਕਾ ਨੱਬੇ ਪੈਸੇ ਜੀ।
ਨੱਬੇ ਪਏ, ਸੱਤ ਪੰਜਾਹ ਸੋਲਾਂ ਵਾਲੇ ਆ ਗਏ ਅਗਲੇ ਹਨਾ, ਚੌਦਾਂ ਦਾ ਅਠਾਈ ਆ ਗਏ ਪਿਛਲੇ ਹਨਾ।
ਹਾਂ, ਚੌਦਾਂ ਨੌ ਅਠਾਈ। ਮਗਰਾੜ ਮਰੂੜ ਵਿੱਚੋਂ ਵਿੱਚੋਂ ਦਿਖਾ, ਟਰੈਕਟਰ ਪੂਰਾ ਸਾਫ ਸੁਥਰਾ।
ਹੂੰ ਲਓ ਵੀ ਦੋਸਤੋ, ਦੇਖ ਲਓ ਹਨਾ, ਨਹੀਂ ਸੋਹਣਾ ਪਿਆ ਵਿੱਚੋਂ ਯਾਰ ਹਨਾ, ਨਹੀਂ ਗਲ ਗੋਲ ਜਾਂਦੇ ਹਨਾ, ਚੌਦਾਂ ਪੰਦਰਾਂ ਮਾਡਲ ਦੇ ਹਨਾ।
ਹਾਂ ਹਾਂ, ਸਹੀ, ਸਾਫ ਸੁਥਰਾ।
ਹੂੰ ਪੂਰਾ ਸੋਹਣਾ ਪਿਆ। ਤੇ ਪਿੱਛੋਂ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ, ਸਾਰਾ ਟੋਟਲ ਆ ਗਿਆ, ਡਰਾਈਵਰ ਵਗੈਰਾ, ਟਾਪ ਲਿੰਕ ਆ ਕੀ, ਡਬਲ ਡਿਸਟ੍ਰੀਬਿਊਟਰ ਤੁਹਾਡੇ ਸਾਹਮਣੇ ਆਈ ਜਾਂਦਾ ਹਨਾ।
ਪਿੱਛੋਂ ਪਿੱਛੋਂ ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਸਾਰਾ ਸਮਾਨ ਨਾਲ।
ਤੇ ਗੇਅਰ ਇੰਜਨ ਕੰਨੀਆਂ ਕਿਵੇਂ ਨਿੱਕੇ ਵੀਰੇ?
ਵਧੀਆ ਟਰੈਕਟਰ, ਬਾਕੀ ਆ ਕੇ ਬੰਦਾ ਘਰੇ ਆ ਕੇ ਆਪਦਾ ਚੈੱਕ ਕਰਕੇ ਲਿਜਾਵੇ।
ਹੂੰ ਤਸੱਲੀ ਕਰ ਲਈ ਹਨਾ।
ਹਾਂ,
ਤੇ ਕੀ ਕੁਛ ਹੋ ਜਾਊਗਾ ਪੰਜ ਪੱਚੀ ਚ ਉਹਦਾ?
ਪੰਜ ਲੱਖ ਦਾ ਨੈਟ ਟਰੈਕਟਰ ਦੇ ਦਾਂਗੇ ਆਪਾਂ, ਹਾਂ ਨਾ ਚ ਬਈ।
ਹਾਂ ਨਾ ਹੈ ਪੰਜ, ਠੀਕ ਹੈ, ਪੱਚੀ ਹਜ਼ਾਰ ਰੁਪਏ ਘਟਾਤਾ ਹਨਾ।
ਹਾਂ, ਪੰਜ ਲੱਖ। ਹਾਂ, ਪੱਚੀ ਹਜ਼ਾਰ ਘਟਾ।
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ?
ਉਸ ਤੋਂ ਅੱਗੇ ਆਪਣੇ ਕੋਲੇ ਫਾਰਮ ਟਰੈਕ ਸੱਠ ਹੀ ਪੀ ਆਈ,
ਅੱਛਾ, ਈ ਪੀ ਆਈ, ਇਹਦੇ ਦੱਸ ਦੇ ਕਰਾ ਵੀ ਕੀ ਹਿਸਾਬ ਕਿਤਾਬ ਹੈ ਇਹਦਾ।
ਦੋ ਹਜ਼ਾਰ ਤੇਰਾਂ ਮਾਡਲ ਆ,
ਹੂੰ
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ। ਇਹ ਵੀ ਐਚ ਆਰ ਬਾਈ ਪਹਿਲੇ ਮਾਲਕ ਦਾ, ਨਗਦ ਕੈਸ਼ ਦਾ।
ਇਹ ਵੀ ਫਸਟ ਓਨਰ ਆ ਗਿਆ, ਨਗਦ ਕੈਸ਼ ਦਾ ਆ ਗਿਆ ਹੈ, ਕੋਈ ਲੋਨ ਲੂਨ ਵਾਲਾ ਝੰਜਟ ਹੈ ਨਹੀਂਗਾ।
ਹਾਂ, ਨਾ ਨਾ, ਕੈਸ਼। ਇਹਦੀ ਵੀ ਐਨਓਸੀ ਹੱਥੋਂ ਹੱਥ,
ਹੂੰ ਹੱਥੋਂ ਹੱਥ ਐਨਓਸੀ ਨਾ। ਬਾਕੀ ਟਰੈਕਟਰ ਹੂੰ ਨਵਾਂ ਨਕੋਰ ਪਿਆ ਹਨਾ।
ਸਾਰਾ ਨਵਾਂ ਨਕੋਰ ਟਰੈਕਟਰ। ਮਗਰਿਆੜ ਮਰੂੜ ਦਿਖਾ ਬਈ ਢਿੱਲੋਂ ਅੰਦਰੋਂ।
ਹੂੰ ਜ਼ਰੂਰ ਵੀਰੇ। ਲਓ ਵੀ ਦੋਸਤੋ, ਦੇਖ ਲਓ, ਝਾਤੀ ਮਾਰ ਲਓ ਅੰਦਰ। ਪਰ ਮੈਂ ਇੱਕ ਚੀਜ਼ ਆਂਦਾ, ਮਾੜੇ ਟਰੈਕਟਰ ਦਾ ਸ਼ਿਕਾਰ ਤੂੰ ਵੀ ਨਹੀਂ ਕਰਦਾ ਹਨਾ, ਹਨਾ ਮੁੜ ਕੇ ਐਵੇਂ ਖਬਜੇ ਦਾ ਫਾਇਦਾ ਨਹੀਂ ਹਨਾ।
ਨਹੀਂ ਨਹੀਂ ਨਹੀਂ, ਹਾਂ ਸਹੀ ਹੈ।
ਹੂੰ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ,
ਹਾਂ ਹਾਂ, ਨਹੀਂ, ਡਿਸਟ੍ਰੀਬਿਊਟਰ ਸਿੰਗਲ ਹੁੰਦਾ ਇਹਦਾ, ਈਪੀਆਈ ਚ ਸਿੰਗਲ ਹੀ ਹੈ।
ਸਿੰਗਲ, ਹਾਂ ਸਿੰਗਲ ਡਿਸ ਸਿੰਗਲ ਹੈ ਹਨਾ ਈ ਪੀ ਆਈ।
ਹਾਂ,
ਤੇ ਬਾਕੀ ਟਾਇਰ ਕਿੰਨੇ ਕੁ ਪੈਸੇ ਮੰਨਦਾ ਤੂੰ?
ਟਾਇਰ ਪਚਾਨਵੇਂ ਨੱਬੇ ਪਚਾਨਵੇਂ ਪਏ।
ਨਵਿਆਂ 'ਚ ਹੀ ਆ ਗਏ ਹਨਾ, ਆਲਮੋਸਟ ਨਵਿਆਂ 'ਚ ਹੀ ਆ ਗਏ, ਨੱਬੇ ਪਚਾਨਵੇਂ ਹਨਾ।
ਹਾਂ ਸਹੀ।
ਤੇ ਡਿਮਾਂਡ ਇਹਦੀ ਕੀ ਹੈ?
ਡਿਮਾਂਡ ਇਹਦੀ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ।
ਤੇ ਫਿਰ ਇਹਦਾ ਕੀ ਕੁਛ ਹੋਊਗਾ?
ਇਹ ਸਵਾ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ,
ਸਵਾ ਚਾਰ ਦਾ ਐਨ ਓ ਸੀ ਆ ਜੂ ਹਨਾ।
ਐਨਓਸੀ ਲੈ ਕੇ ਦੇਵਾਂਗੇ,
ਹੂੰ ਐਨ ਓ ਸੀ ਦਾ ਖਰਚਾ ਤੇਰਾ ਹੋਣਾ, ਬੀਮਾ ਮਾਲਕ ਦਾ ਹੋਊਗਾ ਹਨਾ।
ਆਪਣਾ ਆਊ ਬੀਮਾ ਪਾਰਟੀ। ਹਾਂ, ਫੇਰ ਤਾਂ ਅੱਗੇ ਤਾਂ ਨਾ ਕਰਾਉਣ ਤੇ ਉਨੇ ਪੈਸੇ ਲੱਗਦੇ, ਕੋਈ ਤੇ ਕਿਹੜਾ ਕੋਈ ਟੈਕਸ ਆ।
ਤੇ ਉਸ ਤੋਂ ਅੱਗੇ ਹੂੰ ਟੈਕਸ ਹਨਾ,
ਅੱਗੇ ਬਾਲ ਟਰੈਕ ਆ ਗਿਆ ਆਪਣੇ ਕੋਲ, ਇਹ ਵੀ ਐਚ ਆਰ ਬਾਈ ਪਹਿਲੀ ਪਾਰਟੀ ਦਾ।
ਆਹ ਦੇਖ, ਸਾਰੀ ਐਚ ਆਰ ਵਾਈ ਤੋਂ ਦੱਬੀ ਹੋਣਾ ਤਾਂ ਆਉਂਦਾ ਵੀ ਫਸਟ ਆਨਰ ਹੈ।
ਹਾਂ ਹਾਂ, ਫਸਟ ਓਨਰ,
ਅੱਛਾ, ਉੱਨੀ ਮਾਡਲ ਹੈ ਹਨਾ।
ਉੱਨੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਅੱਛਾ, ਇਹ ਅਲੱਗ ਜਿਹਾ ਬਣਾਇਆ ਹੋਇਆ ਸੋਨਾਲੀਕਾ ਨੇ ਯਾਰ ਹਨਾ।
ਹਾਂ ਹਾਂ, ਇਹ ਚੌਵੀ ਸਪੀਡਾਂ ਬਣ ਜਾਣਗੀਆਂ ਬਈ, ਸ਼ਟਲ ਗੇਅਰ ਆ, ਥ੍ਰੀ ਸਪੀਡ ਆ।
ਅੱਛਾ,
ਹਾਂ, ਕਰਾਰੋ ਗੇਅਰ ਚ ਆ ਗਿਆ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਹੂੰ ਮਤਲਬ ਫੁੱਲ ਸਹੂਲਤ ਹੀ ਆ ਗਈ, ਫੁੱਲ ਸਹੂਲਤ ਆ ਗਈ ਹਨਾ।
ਹਾਂ, ਫੁੱਲ ਸੂਟ।
ਬਾਕੀ ਸ਼ਟਲ ਜਿਹਦਾ ਤਾਂ ਨਜ਼ਾਰਾ ਬਹੁਤ ਹੈ ਯਾਰ ਇਹਦਾ ਤਾਂ ਹਨਾ।
ਹਾਂ, ਬਹੁਤ ਵਧੀਆ।
ਹੂੰ ਥ੍ਰੀ ਸਪੀਡ ਆ ਗਿਆ ਬਾਕੀ ਹਨਾ। ਬਾਕੀ ਆਹ ਚੀਜ਼ਾਂ ਵੀ ਨਾ ਸ਼ੇਪ ਸ਼ੂਪ ਸੋਹਣੀ ਦਿੱਤੀ ਹੋਈ ਹੈ ਇਹਨਾਂ ਦੀ ਯਾਰ ਹਨਾ। ਬਾਕੀ ਆਹ ਗਾਰਡ ਗੂਡ ਜੇ ਲੱਗੇ ਹੋਏ ਆ ਹਨਾ ਬੈਠਣ ਨੂੰ ਹਨਾ।
ਹਾਂ, ਬਹੁਤ ਵਧੀਆ, ਬੈਠਣ ਬੂਠਣ ਨੂੰ ਵਧੀਆ ਸਾਰਾ। ਹਾਂ,
ਹੂੰ ਤੇ ਡਬਲ ਡਿਸਟ੍ਰਿਕਟ ਫੁੱਲ ਟੌਪ ਆ ਗਿਆ ਚਾਰੇ ਪਾਸੇ ਹਨਾ।
ਫੁੱਲ ਟੌਪ ਆ ਗਿਆ। ਹਾਂ, ਆ
ਆਹ ਬਲਾਂ ਦੇ ਰੱਖਿਆ ਡੰਗੇ ਡੁੰਗੇ ਜਿਹਦੇ ਯਾਰ ਹਨਾ।
ਇਹ ਪੀ ਟੂ ਓ ਬਾਈ, ਡਬਲ ਪੀ ਟੂ ਓ ਦਾ ਇੱਕ, ਇੱਕ ਰਿਵਰਸ ਪੀ ਟੂ ਓ ਦਾ।
ਹੂੰ, ਰਿਵਰਸ ਵੀਡੀਓ ਆ ਗਿਆ ਨਾ ਹੁਣ ਤੱਕ।
ਹਾਂ, ਆ ਫੱਟੀ ਫੁੱਟੀ ਦਿਖਾ ਬਾਈ ਜਮਾਂ ਨਾਲ ਦੀ ਸਾਰਾ ਕੁਝ।
ਹੂੰ, ਨਾ ਨਹੀਂ ਸੋਹਣਾ ਸਮਝਾਈ ਕਿਸੇ।
ਆ ਟਾਪ ਲਿੰਕ ਇਹਦੀ ਘਰੇ ਰਹਿ ਗਈ, ਆਪਾਂ ਅੱਜ ਚੱਕੀ ਨਹੀਂ।
ਹੂੰ, ਅੱਛਾ, ਨਹੀਂ ਸਮਾਈ ਵਾਲੀ ਕੰਮ।
ਉਹ ਵੀ ਐ ਕਾਲੀ ਕਾਲੀ ਵੀ ਐ ਨਹੀਂ ਗਾ, ਸਮਾਈ ਚ ਚੱਲਿਆ, ਕੰਮ ਜ਼ਰੂਰ ਲਿਆ। ਘੰਟਾ ਤਾਂ ਪੱਚੀ ਸਤਾਈ ਸੌ ਚੱਲਿਆ, ਇਹ ਨਹੀਂ।
ਹੂੰ, ਘੰਟਾ ਚੱਲਿਆ, ਪਰ ਉਹ ਮੰਨ ਲਾ ਵੀ ਬੰਦੇ ਨੇ ਕੰਮ ਲੈਤਾ ਹੈ ਵੀ ਧੱਕਾ ਨਹੀਂ ਕੀਤਾ ਕੋਈ ਹਨਾ, ਨਾਲ ਦਾ ਪਿਆ ਰੀਜਨਲ ਹਨਾ, ਜਿਹੜਾ ਏਜੰਸੀ ਕੰਨੀਓਂ ਆਉਂਦਾ ਹਨਾ।
ਹਾਂ ਹਾਂ, ਆ ਗੁੱਲਾ ਗਾਲਾ ਸਾਰਾ ਕੁਝ ਨਾਲ ਦਾ ਸੰਭਾਲ ਕੇ ਚਲਾਇਆ। ਹਾਂ
ਸੰਭਾਲ ਤੇ ਇਹੀ ਗੱਲ ਆਪਾਂ ਕਰਦੇ ਨਾ, ਕੰਮ ਲੈਣਾ ਅਲੱਗ ਚੀਜ਼ ਹੈ, ਇੱਕ ਸੰਭਾਲ ਰੱਖਣੀ ਹਨਾ।
ਹਾਂ, ਕੰਮ ਲਿਆ।
ਮਤਲਬ ਤੋੜਿਆ ਨਹੀਂ, ਕੰਮ ਲੈਤਾ ਉਹਨੇ ਹਨਾ, ਕੰਮ ਲੈਤਾ ਜਿਹਦਾ ਜਿਹੜਾ ਫਰਜ਼ ਆ ਉਹ ਕੀਤਾ ਉਹਨੇ ਅਦਾ ਹਨਾ ਇਹਦਾ।
ਹਾਂ
ਤੇ ਬਾਕੀ ਵੇਟ ਬੂਟ ਵੀ ਯਾਰ ਹਨਾ, ਨਿਕਲ ਨੁਕਲ ਆ ਲਾ ਲਾ ਹਨਾ ਹਨਾ।
ਹਾਂ ਹਾਂ, ਸਾਰਾ ਕੁਝ।
ਹੂੰ, ਬਾਕੀ ਵੇਟ ਬੂਟ ਨਾਲ ਦੇ ਪਏ ਆ ਹਨਾ। ਤੇ ਬਾਕੀ ਕੀ ਕੁਛ ਹੈ ਇਹਦਾ ਫਿਰ ਨਿੱਕੇ, ਡਿਮਾਂਡ ਕੀ ਇਹਦੀ?
ਇਹ ਸਵਾ ਛੇ ਲੱਖ ਦਾ ਦੇ ਦਾਂਗੇ, ਛੇ ਪੰਤਾਲੀ ਰੇਟ।
ਸਵਾ ਛੇ ਲੱਖ ਦਾ ਹੈ।
ਹਾਂ,
ਹੂੰ, ਮੈਨੂੰ ਸੀ ਆਜੂ ਮਿਲ ਜੂ ਇਹਦੀ ਹਨਾ, ਹੱਥੋਂ ਹੱਥ ਆਉਣੀ ਹੈ ਨਾ।
ਐਨਓਸੀ ਆ ਜਾਓ, ਐਨਓਸੀ ਤਾਂ ਹੱਥੋਂ ਹੱਥ ਆਉਣੀ ਆ, ਹਫਤੇ ਦਸ ਦਿਨਾਂ ਚ ਆ ਜਾ।
ਹੂੰ, ਇਹ ਵੀ ਕੈਸ਼ ਦਾ ਹੀ ਹੋਣਾ ਹੈ ਨਾ।
ਹਾਂ ਹਾਂ, ਨਾ ਇਹਦੇ ਪੈਸੇ ਭਰ ਕੇ ਪੈਂਤੀ ਨੰਬਰ ਫਾਰਮ ਆ ਗਿਆ, ਆਪਾਂ ਆਪਣੇ ਭਰੇ ਨਾਲ।
ਤੇ ਉਸ ਤੋਂ ਬਾਅਦ ਇੱਕ ਨਿੱਕੀ, ਅੱਛਾ ਆਪਣੇ ਭਰਤੇ ਜਬ ਨਵੇੜਤਾ।
ਹਾਂ ਹਾਂ, ਇੱਕ ਅੱਜ ਆ ਦੋ ਛੋਟੇ ਟਰੈਕਟਰ ਲਿਆਂਦੇ ਆਪਾਂ।
ਅੱਛਾ, ਤੇ ਛੋਟੇ ਇੱਕ ਇਹ ਵੀ ਜ਼ਰੂਰੀ ਹੈ ਯਾਰ ਨਾਲ ਹਨਾ,
ਆਸ਼ਾ ਹਾਂ, ਨਹੀਂ ਮੰਨ ਲਾ ਸਾਰੇ ਹੀ ਆਪਾਂ ਨੂੰ ਤਾਂ ਪੰਜ ਸੱਤ ਹਜ਼ਾਰ ਰੁਪਏ ਟੱਕਰਨਾ ਚਾਹੀਦਾ ਕਿ ਨਹੀਂ, ਚਾਹੇ ਪੰਜ ਲੱਖ ਵਾਲੇ ਚਾਹੇ ਲੱਖ ਵਾਲੇ।
ਟੱਕਰਨਾ ਚਾਹੀਦਾ। ਬਾਕੀ ਜਦੋਂ ਕੰਮ ਹੈ ਯਾਰ ਹਨਾ, ਲੱਖ ਵਾਲੇ ਚੋਂ ਹਨਾ। ਹੂੰ, ਬਾਕੀ ਹਾਂ, ਨਹੀਂ ਨਹੀਂ ਨਹੀਂ, ਚੀਜ਼ ਤਾਂ ਹਰੇਕ ਮੇਲ ਦੀ, ਗਾਹਕ ਤਾਂ ਹਰੇਕ ਤਰ੍ਹਾਂ ਦਾ ਆਉਂਦਾ ਨਿੱਕੇ, ਛੋਟੇ ਵਾਲਾ ਵੀ ਆਉਂਦਾ, ਵੱਡੇ ਵਾਲਾ ਵੀ ਆਉਂਦਾ ਹਨਾ।
ਆਪਣਾ ਕੰਮ ਆ ਇਹ, ਆਪਾਂ ਇਹ ਨਹੀਂ ਆਦੇ ਵੀ ਆਪਾਂ ਛੋਟੇ ਹੀ ਲੈਂਦੇ ਵੱਡੇ ਹੀ ਲੈਂਦੇ। ਹਾਂ ਹਾਂ,
ਇਹ ਹੈਗਾ ਨੜਿਨਵੇਂ ਮਾਡਲ।
ਨੜਿਨਵੇਂ ਮਾਡਲ,
ਅੱਛਾ, ਇੱਕ ਪੰਤਾਲੀ ਡਿਮਾਂਡ ਹੈ ਇਹਦੀ ਹਨਾ। ਤੇ ਇਹਦਾ ਫਿਰ ਕੀ ਕੁਛ ਕਰਦੇ? ਗੇਅਰ ਇੰਜਨ ਕੰਨੀ ਕਿਵੇਂ ਹੈ? ਵਧੀਆ ਤਸੱਲੀ ਕਰਕੇ ਹਨਾ।
ਵਧੀਆ ਵਧੀਆ, ਪੂਰਾ ਕੋਕੇ ਵਰਗਾ। ਹਾਂ,
ਹੂੰ, ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਮੰਨਦਾ ਨਿੱਕੇ?
ਟਾਇਰ ਇਹਦੇ ਹੈਗੇ ਸੱਤਰ ਕੁ ਪੈਸੇ ਬਈ।
ਸੱਤਰ ਕੁ ਪੈਸੇ ਹੈ।
ਹਾਂ,
ਤੇ ਕਿੱਥੋਂ ਤੱਕ ਹੋ ਇਹ ਨੰਬਰ ਕਿੱਥੋਂ? ਹਰਿਆਣਾ ਕਿ ਪੰਜਾਬ ਹੈ?
ਇਹ ਹਰਿਆਣਾ ਜੀ,
ਹਰਿਆਣਾ ਹਨਾ। ਇਹਦਾ ਐਫੀਡੇਵਿਟ ਤੇ ਚੱਲੂ ਮੈਨੂੰ ਲੱਗਦਾ ਹਨਾ, ਐਫੀਡੇਵਿਟ ਤੇ ਚੱਲਣਾ ਹਨਾ।
ਹੈਪੀ ਰੇਟ ਤੇ ਚੱਲਣਾ ਹੈ।
ਤੇ ਕਿੱਥੋਂ?
ਹਾਂ, ਉਹ ਸੋਹਣਾ ਰਿੰਬਾ ਰੁੰਬਾ ਦਾ ਟਰੈਕਟਰ ਵਧੀਆ, ਟੁੱਟ ਭੱਜ ਨਹੀਂ, ਸ਼ੋਅ ਸ਼ਾਹ ਦਾ ਠੀਕ ਆ।
ਹੂੰ, ਰਿੰਬਾ ਰੁੰਬਾ ਦਾ ਸੋਹਣਾ ਪਿਆ ਹਨਾ। ਹਾਂ, ਸਾਫ਼ ਪਿਆ ਟਰੈਕਟਰ ਉਦਾਂ ਤਾਂ ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਹਨਾ।
ਹਾਂ ਹਾਂ ਹਾਂ,
ਤੇ ਕਿੱਥੋਂ ਤੱਕ ਹੋ ਜਾਊਗਾ ਇਹ ਜਿਵੇਂ ਨੜਿਨਵੇਂ ਮਾਡਲ ਉਸ ਹਿਸਾਬ?
ਇਹਦਾ ਬਸ ਥੋੜਾ ਹੀ ਹੁੰਦਾ ਇਹਨਾਂ ਦਾ, ਪੰਜ ਚਾਰ ਹਜ਼ਾਰ ਦੇ ਹੁੰਦਾ ਆਸ਼ਾ ਚ ਤਾਂ ਬਾਈ।
ਚੱਲ ਫਿਰ ਵੀ ਐਂ ਤਾਂ ਬੇਸ਼ੱਕ ਇੱਕ ਬਿਆਲੀ ਦਾ ਕਹਿੰਦੇ, ਆਪਾਂ ਦਾ ਕੀ ਆ, ਇੱਕ ਚਾਲੀ ਦਾ ਹਨਾ।
ਹਾਂ, ਇੱਕ ਚਾਲੀ ਦਾ ਦੇ ਦਾਂਗੇ ਇੱਕ।
ਬਾਕੀ ਟਰੈਕਟਰ ਉਹ ਨੜਿਨਵੇਂ ਮਾਡਲ ਹੈ ਜਿਵੇਂ, ਉਸ ਹਿਸਾਬ ਨਾਲ ਸਮਾਈ ਚੱਲਿਆ ਹੋਇਆ ਹਨਾ।
ਹਾਂ ਹਾਂ, ਇੱਕੋ ਅਠਾਨਵੇਂ, ਉਹ ਵੀ ਪੂਰਾ ਸਾਫ ਸੁਥਰਾ।
ਹਾਂ, ਅਠਾਨਵੇਂ, ਇਹ ਅਠਾਨਵੇਂ।
ਉਹਦੀ ਸ਼ੋਅ ਤੇ ਰੰਗ ਲਾਲ ਘੱਟ ਆ, ਉਹ ਸਾਫ ਆ ਸਾਰਾ ਇਹ ਵੀ।
ਹੂੰ,
ਟਾਇਰ ਟੂਰ ਇਹਦੇ ਪਿਛਲੇ ਤਾਂ ਚਾਲੀ ਪੈਸੇ, ਮੂਹਰਲੇ ਨਵੇਂ ਆ, ਉਹ ਥੱਲੇ ਥੁੱਲੇ ਦਾ ਸਾਫ ਹੈ ਟਰੈਕਟਰ ਵੀ।
ਮੂਹਰਲੇ ਨਵੇਂ ਆ ਗਏ। ਨਹੀਂ ਸਾਫ਼ ਹੈ ਹਨਾ। ਬਾਕੀ ਇਹ ਪੇਂਟ ਪੂੰਟ ਵੀ ਨਹੀਂ ਕੋਈ ਹਨਾ ਕਿਸੇ ਪਾਸੇ ਹਨਾ, ਸੋਹਣਾ ਪਿਆ ਟਰੈਕਟਰ ਸਾ।
ਹਾਂ ਹਾਂ,
ਵੱਡੀ ਗੱਲ ਹੁੰਦੀ ਇਹ ਮਾਡਲ ਦੇ ਇਹ ਹੁੰਦੇ ਵੀ ਇਹ ਟੁੱਟੇ ਨਾ ਹੋਣ ਕਿਸੇ ਪਾਸੇ, ਟੁੱਟੇ ਭੱਜੇ ਨਾ ਹੋਣ ਹਨਾ।
ਟੁੱਟੇ ਭੱਜੇ ਨੇ, ਦਾਗੀ ਦੂਗੀ ਨਾ ਹੋਣ ਆਸ਼ਾ ਤਾਂ ਮੰਨ ਲਾ ਇਹ ਹੁੰਦਾ।
ਹਾਂ, ਇਹ ਹੁੰਦਾ ਹਨਾ। ਬਾਕੀ ਹੁਣ ਤਾਂ ਜੇ ਆਪਾਂ ਮਾਡਲ ਦੇਖੀਏ ਅਠਾਨਵੇਂ ਮਾਡਲ, ਇੰਨਾ ਸਾਫ਼ ਟਰੈਕਟਰ ਸਾਫ਼ ਹੈ, ਸੋਹਣਾ ਹੈ ਹਨਾ।
ਹਾਂ,
ਹੂੰ, ਇੱਕ ਪੰਤਾਲੀ ਡਿਮਾਂਡ ਹੈ ਹਨਾ।
ਇੱਕ ਪੰਤਾਲੀ।
ਤੇ ਇਹਦਾ ਵੀ ਫਿਰ ਥੋੜਾ ਬਹੁਤ ਹੀ ਹੋਊਗਾ ਬਸ ਹਨਾ, ਪੰਜ ਸੱਤ ਹਜ਼ਾਰ ਦਾ ਖੇਲ ਹੀ ਹੈ ਹਨਾ।
ਹਾਂ, ਇਹ ਉਹੀ ਆ, ਪੰਜ ਸੱਤ ਹਜ਼ਾਰ ਦਾ ਹੀ ਹੁੰਦਾ ਇਹਨਾਂ ਚ, ਬਾਹਲਾ ਨਹੀਂ ਹੁੰਦਾ।
ਬਾਕੀ ਡੇਢ ਲੱਖ ਵਾਲੀ ਚੀਜ਼ ਤਾਂ ਇੰਨਾ ਕੀ ਰਹਿ ਗਿਆ ਹਨਾ।
ਹਾਂ ਹਾਂ ਹਾਂ,
ਹੂੰ, ਹੋਰ ਕਿਹੜਾ ਕਿਹੜਾ ਹੋਰ ਕਿਹੜਾ?
ਇਹਦੇ ਐਂਡ ਉਂਡ ਵੀ ਆਏ ਨਵੇਂ ਪਾਏ ਵੇ, ਵਧੀਆ ਸੰਭਾਲ ਵਾਲੇ ਬੰਦੇ ਕੋਲੇ ਚੱਲਿਆ ਹੋਇਆ।
ਹੂੰ, ਹਨਾ। ਨਹੀਂ ਚੱਲਿਆ ਤਾਂ ਸਮੇਂ ਵਾਲੇ ਚੱਲਿਆ ਤਾਂ ਹੀ ਸਾਫ਼ ਪਿਆ ਨਾ ਯਾਰ ਨਾ। ਰੰਗ ਜਿੰਨਾ ਹੈਗਾ ਠੀਕ ਹੈ, ਹਰੇਕ ਬੰਦੇ ਨੂੰ ਪਤਾ ਹੀ ਹੈ ਵੀ ਅਠਾਨਵੇਂ ਮਾਡਲ ਦਾ ਰੰਗ ਕਿੰਨਾ ਕੁ ਰਹੂਗਾ ਹਨਾ।
ਹਾਂ ਹਾਂ,
ਤੇ ਬਾਕੀ ਉਹ ਸੋਹਣਾ ਪਿਆ। ਉਸ ਤੋਂ ਅੱਗੇ ਹੋਰ ਕਿਹੜਾ ਆ ਗਿਆ?
ਇੱਕ ਮੈਸੀ ਆਪਣੇ ਕੋਲ ਦੋ ਹਜ਼ਾਰ ਦੋ ਦੀ ਪਹਿਲਾਂ ਹੀ ਪਾਈ ਹੈ, ਪੰਜਾਬ ਨੰਬਰ ਆ, ਟਰਬੋ ਟਰਬੋ ਲੱਗੀ ਆ।
ਉਹ ਖੜਾ। ਹਾਂ।
ਸ਼ੌਂਕ ਹੀ ਆ ਟਰੈਕਟਰ ਰੱਖਿਆ ਕਿਸੇ ਨੇ ਪੂਰਾ ਵਧੀਆ।
ਅੱਛਾ, ਤੇ ਉਹਦਾ ਕੀ ਹਿਸਾਬ ਕਿਤਾਬ ਕਰੇਗਾ ਫਿਰ?
ਹਾਂ। ਉਹਦਾ ਸਵਾ ਦੋ ਲੱਖ ਰੁਪਈਆ ਰੇਟ ਆ।
ਅੱਛਾ, ਸਵਾ ਦੋ ਲੱਖ।
ਹਾਂ।
ਨੰਬਰ ਪੰਜਾਬ ਹੈ ਹਨਾ?
ਨੰਬਰ ਵਧੀਆ ਟਰੈਕਟਰ ਸਮਾਈ ਦਾ, ਟਰਬੋ ਟਰਬੋ ਲੱਗੀ ਆ, ਬੰਦੇ ਨੇ ਵੀਹ ਪੱਚੀ ਹਜ਼ਾਰ ਰੁਪਈਆ ਲਾ ਕੇ।
ਹੂੰ। ਅੱਛਾ, ਬੰਦਾ
ਵੇਟ ਬੂਟ ਨਾਲ ਦੇ, ਬੰਪਰ ਨਾਲ ਦਾ, ਸਾਰਾ ਕੁਝ ਨਾਲ ਦਾ।
ਹੂੰ ਬੰਦਾ ਸ਼ੌਂਕੀ ਅਸੀਂ ਟਰਬੋ ਟਰਬੋ ਲਵਾਈ ਜੀ ਨੇ ਹਨਾ। ਹੂੰ। ਨਹੀਂ, ਟਰੈਕਟਰ ਉਹਦਾ ਯਾਰ ਬੰਦੇ ਨੇ ਰੱਖਿਆ, ਕੰਮ ਵੀ ਲੈਤਾ, ਸਾਂਭ ਕੇ ਰੱਖਿਆ ਨਾ। ਨਹੀਂ ਇੰਨੇ ਮਾਡਲ ਦੇ ਕੌਣ ਕਿੱਥੋਂ ਚਾਹੁੰਦੇ ਵੇਟ ਬੂਟ ਹਨਾ।
ਨਹੀਂ, ਰੀਜਨਲ ਬੰਪਰ ਬੰਪਰ ਨਹੀਂ ਮਿਲਦਾ ਬਈ ਇਹਨਾਂ ਟਰੈਕਟਰਾਂ ਦਾ, ਮੈਸ਼ੀਆਂ ਦਾ ਬਹੁਤ ਭਾਰੀ ਹੁੰਦਾ ਨਾ।
ਨਹੀਂ ਨਹੀਂ ਮਿਲਦਾ ਹਨਾ, ਬਹੁਤ ਭਾਰੀ ਹੁੰਦਾ ਹਨਾ। ਬੰਪਰ ਦੀ ਆਹ ਚੀਜ਼ ਦਿਸੀ ਜਾਂਦੀ ਨਾ, ਆਹ ਚੀਜ਼ ਦੇਖ ਲੈ ਤੂੰ ਹੁਣ ਕਿੱਡੀ ਚੌੜੀ ਹੈ ਬੰਪਰ ਦੀ ਹਨਾ।
ਹਾਂ
ਇੱਥੋਂ ਪਤਾ ਲੱਗੀ ਤਾਂ ਬੰਪਰ ਹੀ ਪੂਰਾ ਮਹਿੰਗਾ ਬੰਪਰ ਹੈ, ਕੋਈ ਐ ਨਹੀਂ ਹਨਾ।
ਹਾਂ।
ਹੂੰ। ਤੇ ਹੋ ਗਏ ਆਪਣੇ
ਇਹ ਕੰਪਨੀ ਚ ਤਾਂ ਹੋਊ ਬਾਰਾਂ ਤੇਰਾਂ ਹਜ਼ਾਰ ਰੁਪਏ।
ਬੰਪਰ ਇਹ।
ਹਾਂ,
ਹੂੰ, ਹੁਣ ਆਰਾਮ ਨਾਲ ਇੰਨੇ ਦਾ ਹਨਾ। ਬਾਕੀ ਟਰੈਕਟਰ ਵੀ ਬਹੁਤ
ਉਹ ਕੁਆਟਲ ਤੋਂ ਉੱਤੇ ਹੋਊ, ਸੌ ਰੁਪਏ ਕੁਆਟਲ ਮਿਲਦਾ ਹੀ ਨਹੀਂ ਬਈ ਕਿਤੇ ਲੋਹਾ ਚ ਲਈਏ।
ਹੂੰ ਬਾਕੀ ਬਾਕੀ ਵੈਲਿਊ ਇਹਦੀ ਇਹ ਵੀ ਹੈ ਨਾ, ਹੈ ਵੀ ਓਰੀਜਨਲ ਨਾ, ਇਹ ਚੀਜ਼ ਦੀ ਵੈਲਿਊ ਵੀ ਹੈ ਨਾ।
ਬਣਾ ਬਣਿਆ ਬਣਾਇਆ। ਹਾਂ ਹਾਂ, ਰੀਜਨਲ,
ਕਿਹੜਾ ਕਿਹੜਾ ਕੋਈ ਐਂ ਵੀ ਕਸ ਕੇ ਤੋਂ ਪਾਸੇ ਬਣਾਇਆ ਹੋਇਆ ਹਨਾ।
ਸਹੀ ਗੱਲ।
ਹੂੰ, ਬਸ ਹੋ ਗਏ।
ਹਾਂ, ਅੱਜ ਛੇ ਟਰੈਕਟਰ ਹੀ ਲੈ ਕੇ ਆਏ ਆ।
ਤੇ ਫੋਨ ਨੰਬਰ?
ਫੋਨ ਨੰਬਰ ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ।
ਇਹਦਾ ਰੇਟ ਆਪਾਂ ਦੱਸਤਾ ਸੀ ਨਾ,
ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ, ਦੋ ਲੱਖ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਦਾ ਹਨਾ। ਨੰਬਰ ਆ ਗਿਆ ਹਨਾ।
ਹਾਂਜੀ।
ਲਓ ਵੀ ਦੋਸਤੋ, ਨੰਬਰ ਆ ਗਿਆ ਆਪਣੇ ਭਰਾ ਦਾ, ਰੇਟ ਵੀ ਆ ਗਏ ਸਾਰੇ। ਵੀਡੀਓ ਨੂੰ ਸ਼ੇਅਰ ਕਰ ਦਿਓ।